ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੈਗਾ ਜੀ ਮੰਡੇ ਤੇ ਉਧਰ ਦੇਖੋ ਗਰਵਿਨ ਬ੍ਰੇਕਫਾਸਟ ਕਰਨ ਲੱਗਿਆ ਹੈ ਤੇ ਮੈਂ ਤੇ ਡਾਕਟਰ ਜਾ ਰਹੇ ਹਾਂ ਅਸੀਂ ਅੱਜ ਅਜੀਤ ਮਿੱਲ, ਥੋੜਾ ਜਿਹਾ ਕੱਪੜੇ ਕੁੱਪੜੇ ਜਿਹੇ ਲੈਣੇ ਸੀਗੇ ਤੇ ਚਲੋ ਚੱਲਦੇ ਹਾਂ ਜੀ। ਹਾਂਜੀ, ਅਸੀਂ ਚੱਲ ਪਏ ਹਾਂ। ਅਜੀਤ ਮਿੱਲ ਜਾਣ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਆਪਣੇ ਕਲੀਨਿਕ ਜਾਣਾ ਸੀ। ਹੁਣ ਅਸੀਂ ਜਾ ਰਹੇ ਹਾਂ ਜੀ ਪਹਿਲਾਂ ਕਲੀਨਿਕ ਤੇ, ਫਿਰ ਉੱਥੋਂ ਜਾਵਾਂਗੇ। ਲਓ ਜੀ, ਪਹੁੰਚ ਗਏ ਜੀ ਅਸੀਂ ਅਜੀਤ ਮਿੱਲ। ਥੋੜੀ ਜਿਹੀ Shopping ਕਰਨੀ ਸੀ ਅਸੀਂ, ਜ਼ਿਆਦਾ ਤਾਂ ਨਹੀਂ ਸੀ ਕਰਨੀ। ਚਲੋ ਦੇਖੋ।
ਬਾਈਕ ਤੇ ਤਾਂ ਪਤਾ ਨਹੀਂ ਕਿਹਦੇ ਨਾਲ ਜਾ ਰਹੇ।
ਜੀ, ਅਸੀਂ ਇੱਥੇ ਹੁਣ ਲੱਗੇ ਹਾਂ ਖਾਣਾ ਖਾਣ। ਘਰ ਦਾ ਖਾਣੇ ਵਰਗੀ ਇਹਨਾਂ ਦਾ ਹੁੰਦਾ ਏ ਖਾਣਾ। ਤੇ ਅਸੀਂ ਖਾਵਾਂਗੇ ਜੀ ਸਾਗ ਤੇ ਮੱਕੀ ਦੀ ਰੋਟੀ। ਦੇਖੋ ਜੀ, ਪ੍ਰੀਤੀ ਲੱਗੀ ਹੋਈ ਹੈ ਜੁਗਨੂ ਦੀ ਕਟਿੰਗ ਕਰਨ। ਕਿੰਨੀ ਵਾਰ ਡਾਕਟਰ ਸਾਹਿਬ ਨੂੰ ਕਿਹਾ ਵੀ ਇਹਦੀ ਕਟਿੰਗ ਕਰਵਾਉਣੀ ਹੈ, ਉਹ ਬੁਲਾਉਂਦੇ ਹੀ ਨਹੀਂ ਹੈਗੇ ਕਟਿੰਗ ਵਾਲੇ ਨੂੰ, ਜਿੱਥੋਂ ਕਟਿੰਗ ਕਰਵਾਉਂਦੇ ਹੁੰਦੇ ਆ ਡੋਗੀਆਂ ਦੀ। ਤੇ ਪ੍ਰੀਤੀ ਲੱਗ ਗਈ ਆਪਣੇ ਆਪ ਹੀ ਕਟਿੰਗ ਕਰਨ। ਹੁਣ ਦੇਖੋ, ਲੱਗ ਤਾਂ ਸੋਹਣਾ ਰਿਹਾ ਏ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਗੁਰਪੁਰਬ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਜਾ ਰਹੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ।
इस समय आप सुन रहे हैं प्रोग्राम।
ਅਰੇ ਬਾਪ ਰੇ, ਧੁੰਦ ਬਹੁਤ ਜ਼ਿਆਦਾ ਹੈਗੀ ਹੈ। ਘਰੇ ਤਾਂ ਲੱਗ ਰਿਹਾ ਸੀ ਵੀ ਧੁੰਦ ਘੱਟ ਹੋਊਗੀ, ਪਰ ਬਾਹਰ ਆ ਕੇ ਪਤਾ ਲੱਗ ਰਿਹਾ ਬਹੁਤ ਜ਼ਿਆਦਾ ਧੁੰਦ ਹੈਗੀ ਹੈ। ਅੱਗੇ ਬਹੁਤ ਘੱਟ ਵਿਜ਼ੀਬਿਲਟੀ ਹੈਗੀ ਹੈ। ਮਸਾਂ ਹੀ ਪੱਚੀ ਗਜ਼ ਦੀ ਦੂਰੀ ਹੋਣੀ ਹੈ। ਹਾਂਜੀ, ਵਾਹਿਗੁਰੂ ਜੀ, ਸਤਨਾਮ। ਪਹੁੰਚ ਗਏ ਹਾਂ ਜੀ ਅਸੀਂ ਗੁਰਦੁਆਰਾ ਸਾਹਿਬ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ। ਤੇ ਚਲੋ ਮੱਥਾ ਟੇਕਦੇ ਹਾਂ ਜੀ ਚੱਲ ਕੇ। ਧੁੰਦ ਇੱਥੇ ਵੀ ਬਹੁਤ ਜ਼ਿਆਦਾ ਹੈ, ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਵੀ ਨਹੀਂ ਦਿਖ ਰਿਹਾ ਹੈਗਾ।
ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ, ਹਉਮੈ ਰੋਗ ਜਾਏ। ਕਰ ਕਿਰਪਾ ਕਿਰਪਾ ਬਖਸ਼ ਲੈ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਿਫਤ ਦੇਹੋ ਦਇਆ ਕਰੋ, ਦਇਆ ਕਰੋ, ਦਇਆ ਕਰੋ। ਦਇਆਲ ਆਪਣੀ ਸਿਫਤ ਦੇਹੋ, ਦਰਸ਼ਨ।
ਦੇਖ ਨਿਹਾਲ, ਨਾਨਕ ਪ੍ਰੀਤ ਇਹੋ।
ਲਓ ਜੀ, ਦਰਸ਼ਨ ਹੋ ਗਏ ਆ। ਦਰਸ਼ਨ ਕਰਕੇ ਮਨ ਬਹੁਤ ਨੂੰ ਬਹੁਤ ਸ਼ਾਂਤੀ ਮਿਲੀ ਹੈ। ਪਰਮਾਤਮਾ ਸਭ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।